ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ। ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਤਬੀਅਤ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੂੰ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ।
ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸ ਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ 'ਚ ਉੱਲੀ ਕੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ। ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਲੇਕਿਨ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ।
ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਤਬੀਅਤ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੇ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ। ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ ਚ ਉੱਲੀ ਕੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ।
ਏਦਾਂ ਹੀ।
ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਲੇਕਿਨ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ। ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਤਬੀਅਤ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੂੰ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ।
ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆਵਾਂ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ ਚ ਉੱਲੀ ਜੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ। ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਇੱਕ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਤਬੀਅਤ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੂੰ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ। ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆਵਾਂ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸ ਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ ਚ ਉੱਲੀ ਜੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ।
ਏਦਾਂ ਹੀ।
ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਇੱਕ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਖਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ। ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਤਬੀਅਤ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੂੰ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ।
ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆਵਾਂ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ ਚ ਉੱਲੀ ਜੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ।
ਏਦਾਂ ਹੀ।
ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਲੇਕਿਨ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਵੀ ਦੀਆਂ। ਮਹਿਜ 10 ਸਾਲ ਦੀ ਮਾਨਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਕੇਕ ਕੱਟਦੀ ਹੋਈ ਤੁਹਾਨੂੰ ਵਿਖਾਈ ਦੇ ਰਹੀ ਹੋਏਗੀ। ਕਿੰਨੀ ਖੁਸ਼ ਹੈ ਮਾਨਵੀ ਕਿ ਪੂਰੇ ਪਰਿਵਾਰ ਦੇ ਨਾਲ ਜਨਮ ਦਿਨ ਦੇ ਕੇਕ ਨੂੰ ਕੱਟਿਆ ਜਾ ਰਿਹਾ ਹੈ, ਪਰ ਇਹੀ ਕੇਕ ਦੱਸਿਆ ਜਾ ਰਿਹਾ ਕਿ ਇਸ ਦੀ ਮੌਤ ਦਾ ਬਣਿਆ ਕਾਰਨ। ਪੂਰੇ ਘਰ ਦੇ ਵਿੱਚ ਹੁਣ ਮਾਨਵੀ ਨੂੰ ਯਾਦ ਕਰਕੇ ਜਾਂ ਤਸਵੀਰਾਂ ਨੂੰ ਵੇਖ ਕੇ ਚਾਰੋਂ ਪਾਸੇ ਰੋਣ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਮਹਿਜ 10 ਸਾਲ ਦੀ ਮਾਨਵੀ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਕੇਕ ਕੱਟ ਰਹੀ ਹੈ। ਇਹ ਜੋ ਖੂਬਸੂਰਤ ਕੇਕ ਮਾਨਵੀ ਦੇ ਸਾਹਮਣੇ ਪਿਆ ਹੈ, ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਆਨਲਾਈਨ ਮੰਗਵਾਇਆ ਗਿਆ ਸੀ ਤੇ ਇਸ ਕੇਕ ਨੂੰ ਖਾਣ ਤੋਂ ਬਾਅਦ ਮਾਨਵੀ ਦੀ ਅਚਾਨਕ ਰਾਤ ਨੂੰ ਤਬੀਅਤ ਵਿਗੜਨ ਲੱਗੀ ਤੁਹਾਨੂੰ ਦੱਸ ਦਈਏ ਕਿ ਮਾਨਵੀ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਘਰਦਿਆਂ ਨੇ ਕਿਹਾ ਕਿ ਹੋ ਸਕਦਾ ਥੋੜੀ ਖਰਾਬ ਹੈ, ਪਾਣੀ ਪਿਲਾ ਕੇ ਮਾਨਵੀ ਨੂੰ ਸਵਾ ਦਿੱਤਾ। ਪਰ ਸਵੇਰੇ 4 ਵਜੇ ਦੇ ਕਰੀਬ ਜਦੋਂ ਵੇਖਿਆ ਤਾਂ ਮਾਨਵੀ ਦਾ ਸਰੀਰ ਠੰਡਾ ਪਿਆ ਹੋਇਆ ਸੀ ਤੇ ਮਾਨਵੀ ਇਸ ਜਹਾਨ ਤੋਂ ਅਲਵਿਦਾ ਕਹਿ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਸ ਕੇਕ ਦੇ ਖਾਣ ਕਾਰਨ ਜਿੱਥੇ ਬਾਕੀ ਦੇ ਪਰਿਵਾਰਕ ਮੈਂਬਰ ਬਿਮਾਰ ਹੋਏ ਤੇ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮਹਿਜ 10 ਸਾਲ ਦੀ ਉਮਰ ਦੇ ਵਿੱਚ ਮਾਨਵੀ ਦੇ ਜਾਣ ਦੇ ਨਾਲ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਸੰਨਾਟਾ ਜਿਹਾ ਛਾਇਆ ਪਿਆ ਹੈ। ਅਸੀਂ ਅਕਸਰ ਆਨਲਾਈਨ ਚੀਜ਼ਾਂ ਮੰਗਵਾਉਂਦੇ ਹਾਂ ਆਪਣੇ ਖਾਣ ਪੀਣ ਵਾਸਤੇ, ਪਰ ਜੇਕਰ ਆਨਲਾਈਨ ਚੀਜ਼ਾਂ ਮੰਗਵਾਉਣ ਦਾ ਸਿਲਾ ਹੀ ਜਿਹਾ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਪਰੋਸਿਆ ਜਾ ਰਿਹਾ ਹੈ। ਸੋ ਚੀਜ਼ਾਂ ਕਿਹਾ ਜਾ ਰਿਹਾ ਕਿ 6:30 ਵਜੇ ਦੇ ਕਰੀਬ ਕੇਕ ਜਿਹੜਾ ਹੈ ਆਰਡਰ ਕੀਤਾ ਗਿਆ ਸੀ ਤੇ 7 ਵਜੇ ਇਹ ਕੇਕ ਕੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਮਾਨਵੀ ਦੀ ਤਬੀਅਤ ਖਰਾਬ ਹੋ ਗਈ। ਤਾਂ ਘਰਦਿਆਂ ਨੇ ਸੋਚਿਆ ਕਿ ਮਾਮੂਲੀ ਜਿਹੀ ਤਬੀਅਤ ਖਰਾਬ ਹੈ, ਪਾਣੀ ਪਿਲਾਇਆ ਤਾਂ ਮਾਨਵੀ ਨੂੰ ਸੌਣ ਲਈ ਕਹਿ ਦਿੱਤਾ। ਪਰ ਰਾਤ ਵੇਲੇ ਮਾਨਵੀ ਦੀ ਤਬੀਅਤ ਇੰਨੀ ਖਰਾਬ ਹੋਈ ਕਿ ਉਹਨੂੰ ਉਲਟੀਆਂ ਆਈਆਂ ਤਾਂ ਸਵੇਰੇ 4 ਵਜੇ ਉਹਦਾ ਸਰੀਰ ਠੰਡਾ ਪਾਇਆ ਗਿਆ, ਜਿਸ ਤੋਂ ਬਾਅਦ ਮਾਨਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ। ਮਾਨਵੀ ਦੀ ਹੱਸਦੀਆਂ ਹੋਈਆਂ ਤਸਵੀਰਾਂ ਵੇਖ ਕੇ ਹੁਣ ਪੂਰਾ ਪਰਿਵਾਰ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਰਿਹਾ ਹੈ। ਸੋ ਤੁਸੀਂ ਇਹ ਖਬਰ ਵੇਖੀ, ਤੁਸੀਂ ਵੀ ਜਾਗਰੂਕ ਹੋ ਜਾਓ ਕਿ ਕਿਸ ਤਰ੍ਹਾਂ ਹੁਣ ਆਨਲਾਈਨ ਮੰਗਵਾਉਣ ਵਾਲੀ ਚੀਜ਼ਾਂ ਤੇ ਭਰੋਸਾ ਕੀਤਾ ਜਾਵੇ ਜਾਂ ਨਾ ਜਾਵੇ। ਇਹ ਸਾਰਾ ਮਾਮਲਾ ਹੁਣ ਜਾਂਚ ਅਧੀਨ ਹੈ ਤੇ ਮਾਮਲੇ ਦੀ ਜਾਂਚ ਕਰਕੇ ਜਿਹੜੇ ਆਰੋਪੀ ਨੇ ਉਹਨਾਂ ਉੱਪਰ ਕਾਰਵਾਈ ਹੋਏਗੀ ਜ਼ਰੂਰ। ਭਰੋਸਾ ਹੈ ਪੂਰਾ ਕਾਨੂੰਨ ਤੇ। ਇਸੇ ਤਰ੍ਹਾਂ ਵੇਖਦੇ ਰਹੋ Aone Punjabi TV.
ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ ਚ ਉੱਲੀ ਕੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ। ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਇੱਕ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਜਨਮ ਦਿਨ ਦੇ ਕੇਕ ਨੇ ਘਰ 'ਚ ਪਸਾਰਿਆ ਮਾਤਮ ਦਾ ਮਾਹੌਲ। ਮਹਿਜ 10 ਸਾਲਾਂ ਦੀ ਬੱਚੀ ਨੇ ਜਨਮ ਦਿਨ ਦਾ ਕੱਟਿਆ ਕੇਕ, ਪਰ ਨਹੀਂ ਵੇਖੀ ਅਗਲੀ ਸਵੇਰ। ਪੂਰੇ ਘਰ ਦੇ ਵਿੱਚ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਸੀ, ਹੁਣ ਪਸਰ ਗਿਆ ਚਾਰੋਂ ਪਾਸੇ ਸੰਨਾਟਾ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ।